ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਉੱਘੇ ਕਹਾਣੀਕਾਰ ਸਰਦਾਰ ਸੰਤੋਖ ਸਿੰਘ ਧੀਰ ਦੀ ਕਲਮ ਤੋਂ ਪੰਜਾਬੀ ਕਹਾਣੀ ਹੈ ਜੀ, ਤਾਈ ਨਿਹਾਲੀ। ਅਖੀਰ ਤੱਕ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸੰਤੋਖ ਸਿੰਘ ਧੀਰ ਦੀ ਕਲਮ ਤੋਂ ਪੰਜਾਬੀ ਕਹਾਣੀ ਤਾਈ ਨਿਹਾਲੀ। ਬਨੇਰੇ ਉੱਤੇ ਕਾਂ ਬੋਲਿਆ, ਤੀਰ ਕਾਣਿਆ। ਤਾਈ ਨਿਹਾਲੀ ਨੇ ਫਿਟਕਾਰ ਦੇ ਹੱਥ ਨਾਲ ਕਾਂ ਨੂੰ ਉਡਾ ਦਿੱਤਾ। ਕਾਂ ਉੱਡ ਗਿਆ, ਪਰ ਤਾਈ ਦੇ ਕਾਲਜੇ ਨੂੰ ਜਾਣੋ ਹੌਲ ਪੈ ਗਿਆ। ਢਿੱਡ ਦੇ ਪਾਲੇ ਨੇ ਉਹਦੇ ਬੋਡੇ ਸਰੀਰ ਨੂੰ ਕਾਂਬਾ ਛੇੜ ਦਿੱਤਾ ਤੇ ਤਾਈ ਦੀਆਂ ਅੱਖਾਂ ਸਾਹਮਣੇ 5 ਵਰ੍ਹੇ ਪਹਿਲਾਂ ਦਾ ਸਮਾਂ ਕਿਸੇ ਭਿਆਨਕ ਗਿਰਝ ਵਾਂਗ ਆਪਣੇ ਖੰਭ ਫੜਫੜਾਉਣ ਲੱਗਿਆ। ਖੰਭ ਜਿਨ੍ਹਾਂ ਤਾਈ ਦੇ ਕੋਠੇ ਉੱਤੇ ਹਨੇਰਾ ਕਰ ਦਿੱਤਾ ਸੀ। 5 ਵਰ੍ਹੇ ਪਹਿਲਾਂ ਇੱਕ ਸ਼ਾਮ ਤਾਈ ਨੂੰ ਡਾਕੀਆ ਇੱਕ ਬੰਦ ਚਿੱਠੀ ਦੇ ਗਿਆ ਸੀ। ਕਿਵੇਂ ਔਸੀਆਂ ਪਾਉਣ ਪਿੱਛੋਂ ਤਾਈ ਨੂੰ ਇਹ ਚਿੱਠੀ ਆਈ ਸੀ, ਜਿਹੜੀ ਉਹਦੇ ਜੀਅ ਵਿੱਚ ਉਹਦੇ ਜਿਉਣ ਜੋਗੇ ਪੁੱਤ ਵੱਲੋਂ ਸੁੱਖ ਸਾਂਦ ਦੀ ਹੋਵੇਗੀ। ਪਰ ਉਹ ਚਿੱਠੀ ਕਮਾਨ ਅਫ਼ਸਰ ਵੱਲੋਂ ਨਿਕਲੀ ਸੀ, ਜੋ ਲੜਾਈ ਵਿੱਚ ਉਹਦੇ ਪੁੱਤ ਦੇ ਮਰਨ ਦੀ ਚੰਦਰੀ ਖ਼ਬਰ ਲੈ ਕੇ ਆਈ ਸੀ। ਉਸ ਦਿਨ ਵੀ ਤਾਈ ਦੇ ਕੋਠੇ ਉੱਤੇ ਕਾਂ ਬੋਲਿਆ ਸੀ। ਤਾਈ ਨਿਹਾਲੀ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਹਿਮ ਵਿਚਾਰਦੀ। ਘਰੋਂ ਤੁਰਦੀ ਨੂੰ ਜੇ ਅੱਗੋਂ ਪਾਣੀ ਦਾ ਘੜਾ ਜਾਂ ਚੂਹੜਾ ਮਿਲ ਪੈਂਦਾ ਤਾਂ ਉਹ ਸਿੱਧ ਮਨਾਉਂਦੀ, ਪਰ ਜੇ ਪਾਥੀਆਂ ਲੱਕੜਾਂ ਬਾਹਮਣ, ਨੰਬਰਦਾਰ ਜਾਂ ਕੋਈ ਸਿਰ ਉੱਤੇ ਖਾਲੀ ਟੋਕਰਾ ਚੁੱਕੀ ਟੱਕਰ ਜਾਂਦਾ ਤਾਂ ਉਹ ਝੱਟ ਪਿੱਛੇ ਮੁੜ ਪੈਂਦੀ। ਪਹਿਲੀਆਂ ਵਿੱਚ ਉਹ ਕਾਂ ਦੇ ਕੁਰਲਾਣ ਨੂੰ ਇੰਨਾ ਮੰਦਾ ਨਹੀਂ ਸੀ ਜਾਣਦੀ। ਉਹ ਸਮਝਦੀ ਸੀ ਕਿ ਬੜੀ ਹੱਦ ਕੋਈ ਪ੍ਰਾਹੁਣਾ ਆ ਜਾਏਗਾ, ਜਿਸ ਦੀ ਖੇਚਲ ਉਹ ਔਖੀ ਸੌਖੀ ਝੱਲ ਲਏਗੀ। ਪਰ ਹੁਣ ਉਹ ਕਾਂ ਨੂੰ ਇੱਕ ਜਮਦੂਤ ਮੰਨਦੀ, ਜਿਸ ਦੇ ਸੰਘ ਵਿੱਚ ਉਹਦੇ ਪੁੱਤ ਦੀ ਮੌਤ ਕੁਰਲਾਈ ਸੀ। ਕਰਤਾਰ ਦੀ ਮੌਤ ਨੇ ਤਾਈ ਨੂੰ ਹਰਾ ਦਿੱਤਾ। ਪਲੋਠੀ ਦਾ ਤੜੇ ਵਰਗਾ ਕਮਾਊ ਪੁੱਤ ਟੱਬਰ ਨੂੰ ਰੁਲਦਾ ਛੱਡ ਕੇ ਮਰ ਗਿਆ ਸੀ। ਤਾਈ ਦੀ ਛਾਤੀ ਵਿੱਚ ਟੋਆ ਪੈ ਗਿਆ, ਜਿਸ ਟੋਏ ਵਿੱਚ ਉਹਦਾ ਨਿੱਕਾ ਪੁੱਤ ਬਲਵੰਤ ਸਾਰਾ ਹੀ ਨਿੱਘਰਿਆ ਪਿਆ ਸੀ ਤੇ ਇਹ ਟੋਆ ਪੂਰਿਆ ਵੀ ਕਿਵੇਂ ਜਾ ਸਕਦਾ ਸੀ? ਹਾਂ, ਤਾਈ ਨੂੰ ਇੰਨਾ ਹਉਕਾ ਜ਼ਰੂਰ ਹੈ ਕਿ ਉਹਦਾ ਲੱਠ ਵਰਗਾ ਪੁੱਤ ਜਵਾਨਾਂ ਦੀ ਮੌਤ ਕਦੇ ਨਾ ਮਰਦਾ, ਜੇ ਉਹ ਫੌਜ ਵਿੱਚ ਭਰਤੀ ਹੋ ਕੇ ਜੰਗ ਨੂੰ ਨਾ ਜਾਂਦਾ। ਸੱਜਰੇ ਲਹੂ ਵੱਲ ਝਾਕਣ ਦਾ ਹੀਆ ਮੌਤ ਵਿੱਚ ਕਿੱਥੇ, ਇਹ ਖ਼ਿਆਲ ਉਹਦੇ ਅਚੇਤ ਮਨ ਵਿੱਚੋਂ ਲੰਘ ਕੇ ਨਿਸ਼ਚਾ ਕਰਾਉਂਦਾ। ਜਦ ਕਦੇ ਉਹ ਆਪਣੀਆਂ ਪੂਣੀਆਂ ਚਿੱਟੀਆਂ ਉਲਝੀਆਂ ਲਿਟਾਂ ਵਿੱਚ ਕੰਬਦੀਆਂ ਉਂਗਲਾਂ ਵਾਹੁੰਦੀ, ਉਸ ਨੂੰ ਇਹ ਪੱਕ ਸੀ ਕਿ ਉਹਦਾ ਪੁੱਤ ਕਦੇ ਭਰਤੀ ਨਾ ਹੁੰਦਾ, ਜੇ ਸਰਕਾਰ ਉਹਨੂੰ ਜ਼ੋਰੋ-ਜ਼ੋਰੀ ਨਾ ਲਿਜਾਂਦੀ।
ਨੌਕਰੀ ਕੀ ਸਾਨੂੰ ਤਾਰ ਦੂ, ਉਹ ਕਈ ਵਾਰ ਆਖਦੀ ਹੁੰਦੀ। ਉਹ ਸਮਝਦੀ ਸੀ ਕਿ ਜਿਹੜੇ ਉਹਨਾਂ ਕੋਲ ਚਾਰ ਸਿਆੜ ਹਨ, ਉਹਨਾਂ ਵਿੱਚੋਂ ਉਹ, ਉਹਦਾ ਕਾਮਾ ਪੁੱਤ ਹਾੜ੍ਹੀਆਂ ਤੇ ਸਾਉਣੀਆਂ ਨੂੰ ਸੂਤ ਕੇ ਦਾਣਿਆਂ ਨਾਲ ਕੋਠਾ ਭਰ ਲਿਆ ਕਰਨਗੇ। ਉਹਦੀ ਮੁਟਿਆਰ ਨੂੰਹ ਸੂਫ਼ ਦਾ ਘੱਗਰਾ ਤੇ ਨਰੀ ਦੀ ਨੋਕਾਂ ਵਾਲੀ ਜੁੱਤੀ ਪਾ ਕੇ ਠੁੰਮ-ਠੁੰਮ ਕਰਦੀ ਉਹਨੂੰ ਖੇਤਾਂ ਵਿੱਚ ਰੋਟੀ ਦੇਣ ਜਾਇਆ ਕਰੇਗੀ। ਪਰ ਇਉਂ ਹੋ ਨਾ ਸੀ ਸਕਿਆ। ਸਰਕਾਰ ਨੇ ਉਹਨੂੰ ਤੇ ਉਹਦੇ ਪੁੱਤ ਨੂੰ ਨੰਬਰਦਾਰ ਦੀਆਂ ਅੱਖਾਂ 'ਚੋਂ ਲਾਲੀਆਂ ਤਾੜੀਆਂ ਤੇ ਥਾਣੇਦਾਰ ਦੇ ਮੂੰਹ ਵਿੱਚੋਂ ਗਾਲ੍ਹਾਂ ਕੱਢੀਆਂ ਸਨ, "ਹਰਾਮਜ਼ਾਦੀ ਬਕਤੀ ਹੈ, ਸੂਰ ਕਾ ਬੱਚਾ।" ਤੇ ਸਰਕਾਰ ਨੇ ਪਿੰਡ ਦੇ ਦਰਵਾਜ਼ੇ ਪਰ੍ਹੇ ਦੇ ਸਾਹਮਣੇ ਪੁਲਿਸ ਦੇ ਦੈਂਤਾਂ ਵਰਗੇ ਹੱਥਾਂ ਨਾਲ ਉਹਦੇ ਅਲੂਏ ਪੁੱਤ ਨੂੰ ਗਲ ਹੱਥ ਮਾਰ ਕੇ ਅੱਗੇ ਲਾ ਲਿਆ ਸੀ ਤੇ ਉਹ ਕਿੰਨਾ ਚਿਰ ਭਰੇ ਹੋਏ ਗੱਚ ਨਾਲ ਦੂਰ ਹੋਈ ਜਾਂਦੇ ਪੁੱਤ ਨੂੰ ਹਵਾ ਵਿੱਚ ਤੱਕਦੀ ਰਹੀ ਸੀ। ਇੱਕ ਆਥਣੇ ਚਰ੍ਹੀ ਦੀਆਂ ਪੂਲੀਆਂ ਸੁੱਟਣ ਲਈ ਤਾਈ ਜਦ ਕੋਠੇ ਚੜ੍ਹਨ ਲੱਗੀ ਤਾਂ ਉਹਨੇ ਦੇਖਿਆ, ਕੋਠੇ ਉੱਤੇ ਬੂਥੀਆਂ ਚੁੱਕੀ ਕੁੱਤੇ ਰੋ-ਰੋ ਕੇ ਲਿੱਟਾਂ ਤੋੜ ਰਹੇ ਸਨ। ਤਾਈ ਨੂੰ ਜਾਪਿਆ ਜਿਵੇਂ ਦੁਨੀਆ ਉੱਤੇ ਕਾਲ ਮੂੰਹ ਅੱਡੀ ਖਲੋਤਾ ਹੈ। ਉਹਦਾ ਵਿਸ਼ਵਾਸ ਸੀ ਕਿ ਕਾਲ ਕੁੱਤਿਆਂ ਨੂੰ ਪਹਿਲ ਦਿਸ ਪੈਂਦਾ ਹੈ। ਜੇ ਕੁੱਤੇ ਰੋਂਦੇ ਹੋਣ ਤਾਂ ਦੁਨੀਆ 'ਤੇ ਜ਼ਰੂਰ ਕੋਈ ਕਹਿਰ ਟੁੱਟਣਾ ਹੁੰਦਾ ਹੈ ਤੇ ਤਾਈ ਨਹੀਂ ਸੀ ਚਾਹੁੰਦੀ ਕਿ ਉਸ ਨੂੰ ਹੁਣ ਜਹਾਨ ਉੱਤੇ ਕਿਸੇ ਵੀ ਕਹਿਰ ਦੀ ਛੋਹ ਪਵੇ। ਉਹਨੇ ਕਾਠ ਦੀ ਪੌੜੀ 'ਤੇ ਸਿਖਰਲੇ ਡੰਡੇ ਤੋਂ ਲਲਕਾਰਿਆ, "ਖੜ੍ਹਾ ਥੋਡੇ ਦਾਦੇ ਮਘਾ।" ਤਾਈ ਤਾਂ ਚਾਹੁੰਦੀ ਸੀ ਉਹਦੇ ਕੁੱਬੀਆਂ ਧੁਆਖੀਆਂ ਕੜੀਆਂ ਦੀਆਂ ਥੰਮੀਆਂ 'ਤੇ ਖਲੋਤੀ ਛੱਤ ਵਾਲੇ ਗਰੀਬੜੇ ਜਿਹੇ ਘਰ ਵਿੱਚ ਅਮਨ ਰਹੇ। ਕੋਈ ਕੁਸ਼ਗਨ ਉਹ ਘਰ ਵਿੱਚ ਨਾ ਹੋਣ ਦਿੰਦੀ। ਥਾਂ ਸੁੰਬਰਨ ਵੇਲੇ ਆਪਣੀ ਵਿਚਾਰੀ ਜਿਹੀ ਨੂੰਹ ਨੂੰ ਉਹ ਨਿੱਤ ਚਿਤਾਰਦੀ, "ਨੀ ਕਰਨੈਲ ਕੁਰੇ, ਦੇਖੀਂ ਪੁੱਤ, ਸੂਣ ਖੜ੍ਹੀ ਨਾ ਰੱਖੀਂ।" ਮਸ਼ੇਰ ਇੱਲਤੀ ਨੂੰ, ਜੋ ਖੇਤੋਂ ਘਰ ਆਉਂਦਿਆਂ ਕਦੇ ਸੱਪ ਦੀ ਕੁੰਝ, ਕਾਵਾਂ ਦੇ ਆਂਡੇ, ਮੋਰਾਂ ਦੇ ਖੰਭ ਜਾਂ ਕੁਝ ਹੋਰ ਅਲਸੂੰ-ਅਲਸੂੰ ਚੁੱਕ ਲਿਆਉਂਦਾ ਸੀ, ਇੱਕ ਦਿਨ ਸੇਹ ਦਾ ਤਕਲਾ ਚੁੱਕ ਲਿਆਉਣ 'ਤੇ ਤਾਈ ਨੇ ਝਿੜਕਿਆ, "ਦੁਰ ਵੇ ਚੰਦਰਿਆ, ਜਾ ਸਿੱਟ ਕੇ ਆ ਉੱਥੇ ਜਿੱਥੋਂ ਲਿਆਇਆਂ ਦੇਸਿਆ ਹੋਇਆ।" ਤਾਈ ਦੇ ਪਿੰਡ ਤੋਂ ਸਵਾ ਕੁ ਮੀਲ ਦੀ ਵਾਟ 'ਤੇ ਇੱਕ ਮੰਡੀ ਹੈ, ਜਿੱਥੇ ਕੋਈ ਨਿੱਕਾ-ਮੋਟਾ ਸੌਦਾ ਲੈਣ ਉਹ ਜਾਂਦੀ ਹੁੰਦੀ ਸੀ। ਮੰਡੀ ਦੇ ਰਾਹ ਵਿੱਚ ਜਰਨੈਲੀ ਸੜਕ ਪੈਂਦੀ ਹੈ। ਇੱਕ ਦਿਨ ਜਦ ਉਹ ਮੰਡੀ ਗਈ ਤਾਂ ਸੜਕ ਪਾਰ ਕਰਨ ਲਈ ਉਹਨੂੰ ਉਰਲੇ ਪਾਸੇ ਕਿੰਨਾ ਚਿਰ ਖੜ੍ਹਨਾ ਪਿਆ। ਲੰਮੀ ਕਤਾਰ ਵਿੱਚ ਮਿੱਟੀ ਰੰਗੀਆਂ ਮਿੱਡੀਆਂ ਲਾਰੀਆਂ ਰਿੰਗ-ਰਿੰਗ ਕੇ ਲੰਘ ਰਹੀਆਂ ਸਨ, ਜਿਨ੍ਹਾਂ ਵਿੱਚ ਖਾਕੀ ਵਰਦੀਆਂ ਵਾਲੇ ਜੁਆਨ ਫੌਜੀ ਬੈਠੇ ਸਨ। ਕਿੰਨੀਆਂ ਅੱਖਾਂ ਦੇ ਤਾਰੇ, ਕਿੰਨੀਆਂ ਮਾਂਗਾਂ ਦੇ ਸੰਧੂਰ, ਕਿੰਨੇ ਬਲੌਰਾਂ ਦੇ ਲਾਡ! ਤਾਈ ਦੀ ਜਾਨ ਲੁੱਸ਼ ਲੈ ਗਈ ਤੇ ਉਹਦੀਆਂ ਆਂਦਰਾਂ ਫੁੜਕ ਪਈਆਂ।
ਹੇ ਵਾਹਿਗੁਰੂ, ਹੁਣ ਤਾਂ ਜੰਗ ਵਿੱਚ ਠੰਡ ਠੇਰ ਰੱਖੀਂ। ਸੂਰਜ ਦੀ ਟਿੱਕੀ ਨਾਲ ਘੜਿਆਲ ਖੜਕਿਆ। ਘੜਿਆਲ 'ਚੋਂ ਟਣਕਾਰਾਂ ਫੁੱਟ ਕੇ ਕਿਰਨਾਂ ਵਾਂਗ ਪਿੰਡ ਦੀਆਂ ਗਲੀਆਂ ਵਿੱਚ ਲਹਿਰ ਗਈਆਂ। ਤੀਜੀ ਜੰਗ? ਪਿੰਡ ਦੇ ਵੱਡੇ ਦਰਵਾਜ਼ੇ ਵੱਲੋਂ ਤਾਈ ਦੇ ਕੰਨ ਬਲੇਲ ਪਏ। ਪਲ ਦੀ ਪਲ ਤਾਈ ਘਾਬਰ ਗਈ। ਲੜਾਈ ਜਾਨ ਸੱਚਮੁੱਚ ਉਹਦੇ ਪਿੰਡ ਵਿੱਚ ਗਰਜ ਰਹੀ ਸੀ ਤੇ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ। "ਵੇ ਪੁੱਤ ਬੰਤ, ਵੇ ਅੰਦਰ ਵੜ ਜਾ, ਵੇ ਸੋਹਣਿਆ।" ਉਹਦੀਆਂ ਫਿੜੀ-ਫਿੜੀ ਕਰਦੀਆਂ ਆਂਦਰਾਂ ਜਿਵੇਂ ਚੀਕ ਉੱਠੀਆਂ। ਪਰ ਤੁਰਤ ਹੀ ਤਾਈ ਦੇ ਅੰਦਰ ਕੋਈ ਕਲਬਲ ਹੋਈ। ਦੂਜੇ ਹੀ ਪਲ ਤਾਈ ਦੇ ਬੁੱਲ੍ਹਾਂ ਤੋਂ ਚੰਗਿਆੜੇ ਚੜ੍ਹਨ ਲੱਗੇ। "ਦੇਖਾਂ ਤਾਂ ਕਿਹੜਾ ਨਪੁੱਤਾ ਸਾਡੇ ਪਿੰਡ ਜੰਗ ਲਾਉਣ ਆਇਆ।" ਉਹਦੇ ਅੰਦਰ ਉਹਦੀ ਹਸਤੀ ਜਾਗ ਪਈ। ਧਰਤੀ ਜਿੰਨੀ ਮਹਾਨ ਉਹਦੀ ਹਸਤੀ ਉਹਦੀ ਨਤਾਕਤੀ ਬਲ ਵਿੱਚ ਬਦਲ ਗਈ। ਉਹ ਕੰਧ ਵਰਗੇ ਹੀਲੇ ਨਾਲ ਗਲੀਓਂ ਗਲੀ ਦਰਵਾਜ਼ੇ ਵੱਲ ਨੂੰ ਤੁਰ ਪਈ। ਜੰਗਬਾਜ਼! ਪਿੱਪਲ, ਨਿੰਮ ਤੇ ਬਰੋਟੇ ਦੀ ਤਰਬੈਣੀ ਹੇਠਲੇ ਚੌਂਤਰੇ ਉੱਤੇ ਇੱਕ ਚੜ੍ਹਦੀ ਉਮਰ ਦੇ ਗੱਭਰੂ ਨੇ ਅੰਬਰੀ ਰੰਗ ਦੇ ਝੰਡੇ ਨੂੰ ਉੱਚਾ ਕਰਦਿਆਂ ਲਲਕਾਰਿਆ, "ਮੁਰਦਾਬਾਦ!" ਪਿੰਡ ਦੇ ਸਾਰੇ ਲੋਕਾਂ ਨੇ ਗਰਜਿਆ, ਬੁੱਢੇ, ਤੀਵੀਆਂ ਤੇ ਜੁਆਨ ਸਾਰਿਆਂ ਨੇ। ਅਚੰਭੇ ਨਾਲ ਤਾਈ ਦੇ ਕੰਨ ਖੜ੍ਹੇ ਹੋ ਗਏ। "ਅਮਨ, ਅਮਨ!" ਇੱਕ ਮੁਟਿਆਰ ਨੇ ਦੰਦਲ ਦਾਤੀ ਨੂੰ ਉੱਚਾ ਕਰਦਿਆਂ ਬਰੀਕ ਬੁੱਲ੍ਹਾਂ 'ਚੋਂ ਆਖਿਆ, ਜੋ ਬਲਦਾਂ ਲਈ ਸਾਵੀ ਚਰੀ ਦੀਆਂ ਪੂਲੀਆਂ ਖੋਤ ਕੇ ਲਿਆ ਰਹੀ ਸੀ, ਜਿਸ ਨੇ ਭਾਰ ਨੂੰ ਇੱਥੇ ਹੀ ਸੁੱਟ ਦਿੱਤਾ ਤੇ ਅਣਵਾਹੇ ਵਾਲਾਂ ਵਿੱਚ ਘਾਹ ਦੀਆਂ ਸਾਵੀਆਂ ਤਿੜਾਂ ਅਜੇ ਉਲਝੀਆਂ ਹੋਈਆਂ ਸਨ। "ਅਸੀਂ ਤੀਜੀ ਜੰਗ ਨਹੀਂ ਹੋਣ ਦਿਆਂਗੇ," ਇੱਕ ਮੁੰਡੇ ਨੇ ਆਖਿਆ, ਜਿਸ ਦੇ ਘੁੰਗਰਾਲੇ ਪਟਿਆਂ ਉੱਤੇ ਰਾਹਾਂ ਦੀ ਧੂੜ ਹੱਸ ਰਹੀ ਸੀ। ਇੱਕ ਹੋਰ ਮੱਸ ਫੁੱਟਾ ਕਣਕ ਦੇ ਦਾਣਿਆਂ ਵਰਗਾ ਮੁੜ੍ਹਕਾ ਜਿਸ ਦੇ ਮੱਥੇ ਉੱਤੇ ਸੀ, ਗਰਜਿਆ, "ਏਸ਼ੀਆ 'ਚੋਂ ਨਿਕਲ ਜਾਓ।" ਇੱਕ ਕਵੀ ਨੇ ਗੀਤ ਗਾਇਆ, "ਸਾਡੇ ਛੈਲ ਛਬੀਲੇ ਗੱਭਰੂ, ਹੁਣ ਖਾ ਨਹੀਂ ਸਕਦੀ ਲਾਮ, ਅਸੀਂ ਜੰਗ ਨੂੰ ਜਾਣ ਵਾਲੀਆਂ, ਕਰ ਦਿਆਂਗੇ ਰੇਲਾਂ ਜਾਮ।" ਤਰਬੈਣੀ ਦੇ ਪੱਤੇ ਫਰਫਰਾਏ। ਤਾਈ ਦੇ ਦਿਲ ਨੂੰ ਇੱਕ ਠੰਡਾ ਝੋਲਾ ਆਇਆ। ਉਹਨੇ ਮਨ ਹੀ ਮਨ ਵਿੱਚ ਦੇਖਿਆ, ਉਹਦੇ ਅੱਲ੍ਹੜ ਬੰਤੇ ਨੂੰ ਕਿੱਡੀ ਜੁਆਨੀ ਚੜ੍ਹ ਰਹੀ ਹੈ। "ਅਸੀਂ ਅਮਨ ਦੇ ਰਾਖੇ ਹਾਂ," ਤੋਤਲੀ ਬੋਲੀ ਵਿੱਚ ਦੁੱਧ ਦੇ ਦੰਦਾਂ ਨੇ ਆਖਿਆ ਤੇ ਨਿੱਕੇ ਜਿਹੇ ਹੱਥ ਨੇ ਪਹਿਲੀ ਜਮਾਤ ਦਾ ਕਾਇਦਾ ਤਰਬੈਣੀ ਦੀਆਂ ਕੱਚੀਆਂ ਲਗਰਾਂ ਵੱਲ ਉੱਚਾ ਕੀਤਾ। ਲੋਕ ਕੀਲੇ ਬੈਠੇ ਸਨ। ਤਰਬੈਣੀ ਦੇ ਹਰ ਕਚੂਚ ਪੱਤੇ ਉਹਨਾਂ ਦੀਆਂ ਅੱਖਾਂ ਸਾਹਮਣੇ ਲਿਚ-ਲਿਚ ਕਰਦੇ ਸਨ। ਤਾਈ ਸਭ ਕੁਝ ਨਿਸ਼ਚੇ ਨਾਲ ਸੁਣ ਰਹੀ ਸੀ, ਉਹ ਨਿਸ਼ਚੇ ਨਾਲ ਜਿਹੜਾ ਨੂੰਹ ਦੇ ਸੁਹਾਗਣ ਹੋਣ ਵਿੱਚ ਹੋ ਸਕਦਾ ਹੈ, ਜੋ ਪੁਤਲੀ ਵਿੱਚ ਅੱਖ ਦਾ ਤਾਰਾ ਲਿਸ਼ਕਣ ਨਾਲ ਹੋ ਸਕਦਾ ਹੈ, ਜੋ ਹਿੱਕ ਦਾ ਟੋਆ ਪੂਰਾ ਜਾਣ ਵਿੱਚ ਹੋ ਸਕਦਾ ਹੈ। ਤਾਈ ਭਰਪੂਰ ਹੋਈ ਬੈਠੀ ਸੀ। ਉਹਦੇ ਵਿੱਚ ਕਿੰਨੀ ਸ਼ਕਤੀ ਹੈ, ਉਹਨੂੰ ਜਾਪਿਆ। ਸਾਰੇ ਉਹਦੇ ਪਿੰਡ ਦੇ ਹੀ ਤਾਂ ਮੁੰਡੇ ਨੇ ਜੋ ਥੜ੍ਹੇ ਉੱਤੇ ਆਪ ਆ ਕੇ ਬੋਲਦੇ ਨੇ। ਵਿਹੜੇ ਵਾਲਿਆਂ ਦਾ ਜੀਤ, ਗਰੇਵਾਲਾਂ ਦਾ ਜਗੀਰ ਤੇ ਔਹ ਬਾਹਰਲੇ ਵਾਸ ਦਾ ਕਵੀ ਮੁੰਡਾ ਸਾਰ। ਉਹਦੇ ਹੱਥਾਂ ਵਿੱਚ ਪਲੇ ਹੋਏ ਤਾਈ ਫੁੱਲ-ਫੁੱਲ ਜਾਂਦੀ ਸੀ।
ਇੱਕ ਚੋਬਰ ਥੜ੍ਹੇ ਉੱਤੇ ਤਣ ਕੇ ਖੜੋ ਗਿਆ। ਸੰਸਾਰ ਦੀ ਅਮਨ ਕਮੇਟੀ ਵੱਲੋਂ ਉਹਨੇ ਐਟਮ ਬੰਬ ਨੂੰ ਰੋਕਣ ਦੀ ਅਪੀਲ ਪੜ੍ਹ ਕੇ ਸੁਣਾਈ। ਸੌਖੀ ਪੇਂਡੂ ਬੋਲੀ ਵਿੱਚ ਅਪੀਲ ਦਾ ਭਾਵ ਖੋਲ੍ਹ ਕੇ ਸਮਝਾਇਆ ਤੇ ਲਹਿਲਹਾਉਂਦੀਆਂ ਮੁਟਿਆਰ ਫਸਲਾਂ, ਹੱਸਦੇ ਵੱਸਦੇ ਘਰਾਂ, ਬੱਚਿਆਂ ਦੀ ਮਹਿਕਦੀ ਮੁਸਕਾਨ ਤੇ ਝੰਮ-ਝੰਮ ਕਰਦੀ ਸਾਰੀ ਦੁਨੀਆ ਦਾ ਵਾਸਤਾ ਪਾ ਕੇ ਦਿਲਾਂ ਦੇ ਨੇਕ ਲੋਕਾਂ ਨੂੰ ਅਪੀਲ ਉੱਤੇ ਦਸਤਖ਼ਤ ਕਰਨ ਤੇ ਅੰਗੂਠੇ ਲਾਉਣ ਲਈ ਆਖਿਆ। ਜੰਗ ਦੀਆਂ ਗੱਲਾਂ ਸੁਣ ਕੇ ਪਲ ਦੀ ਪਲ ਤਾਈ ਦੇ ਖ਼ਿਆਲ ਵਿੱਚ ਕਰਤਾਰ ਦੀ ਮੌਤ ਝਾਕੀ ਉੱਭਰਨ ਲੱਗੀ। ਦੂਰ ਦੁਰਾਡੇ ਦੇਸ਼ਾਂ ਵਿੱਚ ਸੱਤਾਂ ਸਮੁੰਦਰਾਂ ਤੋਂ ਪਾਰ ਜੰਗ ਦਾ ਖੂਨੀ ਮੋਰਚਾ ਟੀਂ ਕਰਦੀ ਚੰਦਰੀ ਗੋਲੀ ਤੇ ਉਹਦੇ ਜਿਗਰ ਦਾ ਟੁਕੜਾ ਚੰਘਿਆੜ ਕੇ ਧਰਤੀ ਉੱਤੇ ਲੋਟਣੀਆਂ ਲੈਣ ਲੱਗਾ ਤੇ ਤਾਈ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਸ ਦੇ ਘਰ ਉੱਤੇ ਸੂਰਜ ਡੁੱਬ ਗਿਆ ਸੀ। ਦੂਜੀ ਜੰਗ ਕਰਤਾਰ ਨੂੰ ਲੈ ਗਈ, ਤੀਜੀ ਜੰਗ ਹੁਣ ਫੇਰ ਮੂੰਹ ਅੱਡੀ ਖਲੋਤੀ ਏ। ਇਸ ਖ਼ਿਆਲ ਨਾਲ ਤਾਈ ਦੇ ਪੁਰਾਣੇ ਸਰੀਰ ਉੱਤੇ ਹੌਲ ਦੀਆਂ ਕੰਬਣੀਆਂ ਤੁਰਨ ਲੱਗੀਆਂ। ਬਲਵੰਤ ਉਹਦੇ ਘਰ ਦਾ ਦੀਵਾ ਤੇ ਤਾਈ ਚਾਹੁੰਦੀ ਸੀ ਰਹਿੰਦੀ ਦੁਨੀਆ ਤੱਕ ਉਹਦੇ ਘਰ ਵਿੱਚ ਦੀਵਾ ਬਲਦਾ ਰਹੇ। ਤਾਈ ਨੇ ਆਪਣੇ ਅੰਗੂਠੇ ਵੱਲ ਗੰਭੀਰ ਤੇ ਨਿਰਣੇ ਭਰੀਆਂ ਨਜ਼ਰਾਂ ਨਾਲ ਦੇਖਿਆ। ਤਾਈ ਦੀਆਂ ਅੱਖਾਂ ਮੁਸਕਰਾਈਆਂ, ਜਿਵੇਂ ਖ਼ਿਜ਼ਾਂ ਦੇ ਅਖ਼ੀਰ ਉੱਤੇ ਬਹਾਰ ਦਾ ਪਹਿਲਾ ਬੁੱਲਾ ਰੁਮਕਦਾ ਹੈ। ਤਾਈ ਨੂੰ ਆਪਣੇ ਅੰਗੂਠੇ ਦੇ ਬਲ ਦਾ ਪਤਾ ਲੱਗਿਆ। ਦੂਰ ਜਿਹੇ ਖੁੰਢਾਂ ਉੱਤੇ ਬੈਠ ਮੁਸ਼ਟੰਡਿਆਂ ਨੇ ਪੁਲਿਸ ਦੀ ਸ਼ਹਿ ਪਾ ਕੇ ਹਿੜ-ਹਿੜ ਲਾਈ। "ਸ਼ੀਹ, ਹਟਾ ਲੈਣਗੇ ਬਈ ਇਹ ਜੰਗ। ਇਹਨਾਂ ਦਸਤਖ਼ਤਾਂ ਨਾਲ ਜੰਗ ਭਲਾ ਹਟ ਜੂ? ਚੁੱਕੀ ਫਿਰਦੇ ਨੇ ਕਾਗਤੀਆਂ। ਐਟਮ ਬੰਬ ਨਹੀਂ ਬਈ ਇਹਨਾਂ ਚੱਲਣ ਦੇਣਾ ਮਾਂ ਦਿਆਂ ਸੂਰਮਿਆਂ ਨੇ।" ਨੰਬਰਦਾਰ ਗੁੱਜਨ ਸਿੰਘ ਬੁੜਬੁੜਾਇਆ, ਜਿਸ ਨੇ ਦੂਜੀ ਜੰਗ ਵਿੱਚ ਪਿੰਡ ਦੇ ਮੁੰਡੇ ਭਰਤੀ ਕਰਾ ਕੇ ਸਰਕਾਰ ਤੋਂ ਬਾਰ ਵਿੱਚ ਮੁਰੱਬਾ ਬਖ਼ਸ਼ੀਸ਼ ਲਿਆ ਸੀ। "ਚੰਗਾ ਸਗੋਂ, ਅਸੀਂ ਤਾਂ ਕਹਿੰਦੇ ਆਂ ਜੰਗ ਛੇਤੀ ਲੱਗੇ, ਦੁਨੀਆ ਭੁੱਖੀ ਤਾਂ ਨਾ ਮਰੇ।" ਸਫ਼ੇਦ ਪੋਸ਼ ਕੁੰਡਾ ਸਿੰਘ ਤੇ ਨਿੱਕੂ ਮੱਲ ਸ਼ਾਹੂਕਾਰ ਠਿੱਲਾਂ ਕਰਦੇ ਸਨ, ਜਿਨ੍ਹਾਂ ਨੇ ਆਲੇ-ਦੁਆਲੇ ਦੇ ਸਾਰੇ ਇਲਾਕੇ ਵਿੱਚ ਝੂਠੀਆਂ ਗਵਾਹੀਆਂ ਵੱਢੀਆਂ ਤੇ ਮੁਖ਼ਬਰੀਆਂ ਦੀ ਬੋ ਬਾਰੀ ਹੋਈ ਸੀ। "ਕੋਈ ਨਾ ਲਾਇਓ ਲੋਕੋ ਗੂਠੇ-ਗਾਠੇ, ਐਵੇਂ ਵਰਗਲਾਉਂਦੇ ਨੇ ਥੋਨੂੰ ਇਹ ਰੂਸ ਦੇ ਏਜੰਟ।" ਹਰਾ ਕੂਹਣੀ ਮਾਰ ਪਰ੍ਹੇ ਕੁ ਨੂੰ ਪਏ ਟੁੱਟੇ ਜਿਹੇ ਗੋਡੇ ਦੀ ਪਿੰਜਣੀ ਉੱਤੋਂ ਵਿਰਕਿਆ। ਹੋਸ਼ੀ ਹਿੜ-ਹਿੜ ਵੱਲ ਕਿਸੇ ਧਿਆਨ ਨਾ ਦਿੱਤਾ। ਤਿਰਬੈਣੀ ਦੇ ਕੂਲੇ ਪੱਤਿਆਂ ਵਿੱਚ ਇੱਕ ਤਿੱਖਾ ਬੁੱਲਾ ਫੜਫੜਾਇਆ। ਥੜ੍ਹੇ ਉੱਤੇ ਖਲੋਤੇ ਕਵੀ ਦੇ ਬੁੱਲ੍ਹਾਂ ਵਿੱਚੋਂ ਲੋਕਾਂ ਦੀ ਤਾਕਤ ਵੰਗਾਰਦੀ ਸੀ। ਸਾਡੇ ਫੁੱਲਾਂ ਦਾ ਸੂਹਾ ਸੂਹਾ ਰੰਗ ਵੇ, ਜੰਗਬਾਜ਼ਾ ਓ ਵੈਰੀਆ, ਸਾਥੋਂ ਦੂਰੋਂ ਦੂਰੋਂ ਦੀ ਲੰਘ ਵੇ। ਸਾਡੇ ਖੇਤਾਂ 'ਚ ਨਿੱਕੇ ਨਿੱਕੇ ਟਿੱਬੜੇ, ਸ਼ਾਹ ਕੇ ਭਿੱਟ ਨਾ ਦਈਂ, ਤੇਰੇ ਪੈਰ ਲਹੂ ਨਾਲ ਲਿੱਬੜੇ।
ਇੱਕ ਚਿੱਟ ਕੱਪੜੀਏ ਨੇ, ਜਿਹੜਾ ਪੁਲਿਸ ਦੇ ਸਿਪਾਹੀਆਂ ਦੇ ਵਿਚਾਲੇ ਭਰੀਆਂ ਹੋਈਆਂ ਬੰਦੂਕਾਂ ਦੀ ਓਟ ਵਿੱਚ ਮੰਜੇ ਉੱਤੇ ਝੂਠ-ਮੂਠ ਦਾ ਆਕੜਿਆ ਬੈਠਾ ਸੀ, ਛੇਤੀ-ਛੇਤੀ ਪੈਨਸਲ ਨਾਲ ਕੁਝ ਕਾਗਜ਼ ਉੱਤੇ ਲਿਖਿਆ। ਤਾਈ ਨਿਹਾਲੀ ਉਸ ਵੱਲ ਪਾੜ ਖਾਣੀਆਂ ਅੱਖਾਂ ਨਾਲ ਦੇਖਣ ਲੱਗੀ। ਤਾਈ ਨੂੰ ਪਤਾ ਸੀ ਕਿ ਅੰਗਰੇਜ਼ ਦੇ ਰਾਜ ਵੇਲੇ ਜਦੋਂ ਕਾਂਗਰਸ ਆਜ਼ਾਦੀ ਮੰਗਦੀ ਹੁੰਦੀ ਸੀ ਤੇ ਉਹਦੇ ਪਿੰਡ ਇੱਥੇ ਥਾਂ ਜਲਸਾ ਹੋਇਆ ਸੀ, ਤਾਂ ਉਦੋਂ ਵੀ ਇਸ ਖੁਫੀਏ ਨੇ ਚੁਗਲੀ ਲਿਖ ਕੇ ਸਰਕਾਰ ਨੂੰ ਭੇਜੀ ਸੀ ਤੇ ਉਹਦੇ ਪਿੰਡ ਦੇ ਤਿੰਨ ਮੁੰਡੇ ਕੈਦ ਹੋ ਗਏ ਸਨ। ਹੁਣ ਆਜ਼ਾਦੀ ਮਿਲਣ ਪਿੱਛੋਂ ਜਦ ਰਾਜ ਕਾਂਗਰਸ ਦਾ ਹੋ ਗਿਆ ਤਾਂ ਉਹ ਖੁਫੀਆ ਅੱਜ ਫੇਰ ਉਹਨਾਂ ਦੇ ਅਮਨ ਜਲਸੇ ਵਿੱਚ ਬੈਠਾ ਡਾਇਰੀ ਲਿਖ ਰਿਹਾ ਸੀ। ਤਾਈ ਨੇ ਹਰਖ ਨਾਲ ਸਿਰਾਂ ਦੀ ਪੱਧਰ ਵਿੱਚ ਧੌਣ ਚੁੱਕ ਤੇ ਖੁਫੀਏ ਵੱਲ ਕੈਰੀਆਂ ਅੱਖਾਂ ਨਾਲ ਕਚੀਚੀ ਵੱਟ ਕੇ ਬੋਲੀ, "ਤੈਨੂੰ ਕਿਹਨੇ ਸੱਦਿਆ ਵੇ ਨੂਣ ਹਰਾਮੀਆ?" ਸਾਰੇ ਲੋਕਾਂ ਨੇ ਪੁਲਿਸ ਵੱਲ ਨਫ਼ਰਤ ਨਾਲ ਵੇਖਿਆ। ਥਾਣੇਦਾਰ ਨੂੰ ਅੱਗ ਲੱਗ ਗਈ। ਪਿਸਤੌਲ ਨੂੰ ਹੱਥ ਪਾ ਕੇ ਉਹ ਕਿੱਲਿਆ, "ਬੰਦ ਕਰੋ ਇਸ ਪਖੰਡ ਨੂੰ। ਦਸਤਖਤ, ਦਸਤਖਤ! ਲੋਕਾਂ ਵਿੱਚ ਬਦਅਮਨੀ ਫੈਲ ਰਹੀ ਹੈ। ਕੌਣ ਜੰਮਿਆ ਸਾਡੇ ਜਲਸੇ ਨੂੰ ਰੋਕਣ ਵਾਲਾ?" ਤਾਈ ਗਰਜ ਉੱਠੀ। ਜਲਸੇ ਵਿੱਚ ਬੈਠੇ ਗੱਭਰੂਆਂ ਦੇ ਡੌਲੇ ਫਰਕਣ ਲੱਗੇ ਤੇ ਸ਼ਮਲਿਆਂ ਵਾਲੇ ਕਈ ਲਟਬੌਰੇ ਤੰਬਿਆਂ ਦੇ ਲਾਂਗੜੇ ਮਾਰ ਕੇ ਤਣ ਗਏ। "ਹੁਸ਼ਿਆਰ!" ਇੱਕ ਹੁਕਮ ਹੋਰ ਕੜਕਿਆ। ਬੰਦੂਕਾਂ ਹਵਾ ਵਿੱਚ ਤਣ ਗਈਆਂ। "ਖੜੋ ਤੁਹਾਡੇ ਮਾਂ ਮਸ਼ਕਰਿਆਂ ਦੇ ਟੁੱਟ ਜਾਣੇ, ਜਿਸ ਧਰਤੀ ਦਾ ਖਾਂਦੇ ਹੋ ਉਸੇ ਨਾਲ ਧਰੋਹ।" ਬਿਜਲੀ ਵਾਂਗ ਕੜਕਦੀ ਤਾਈ ਨੇ ਬਾਹਾਂ ਪਸਾਰ ਕੇ ਪੁਲਸੀਆਂ ਨੂੰ ਲਲਕਾਰਾ ਮਾਰਿਆ। ਥੜ੍ਹੇ ਉੱਤੋਂ ਨਾਅਰੇ ਲੱਗੇ, "ਸਿਪਾਹੀ ਸਾਡੇ ਸਾਥੀ ਨੇ, ਅਫਸਰ ਸਾਡੇ ਵੈਰੀ ਨੇ।" ਥਾਣੇਦਾਰ ਛਿੱਥਾ ਪੈ ਗਿਆ, ਸਿਪਾਹੀ ਦਹਿਲ ਗਏ, ਬੰਦੂਕਾਂ ਦੇ ਮੂੰਹ ਮੁੜ ਗਏ। ਤਾਈ ਨੇ ਭਰੇ ਇਕੱਠ ਵੱਲ ਬਾਂਹ ਉਲਾਰ ਕੇ ਆਖਿਆ, "ਆਓ ਨੀ ਕੁੜੀਓ, ਆਓ ਵੇ ਮੁੰਡਿਓ, ਨੀ ਕਰਨੈਲ ਕੁਰੇ, ਆ ਵੇ ਬੰਤ, ਸਾਰੇ ਕਾਗਜ਼ ਤੇ ਗੂਠੇ ਲਾਓ।" ਤਾਈ ਦੇ ਪਸ਼ਮ ਵਰਗੇ ਚਿੱਟੇ ਵਾਲ ਸਾਊ ਪੰਛੀ ਦੇ ਪਰਾਂ ਵਾਂਗ ਫਰਫਰਾਏ ਤੇ ਉਹਨੇ ਅੱਗੇ ਵਧ ਕੇ ਸਭ ਤੋਂ ਪਹਿਲਾਂ ਕਾਗਜ਼ ਤੇ ਆਪਣਾ ਅੰਗੂਠਾ ਲਾ ਦਿੱਤਾ। ਤਰਬੈਣੀ ਦੀਆਂ ਸਿਖਰਲੀਆਂ ਟਹਿਣੀਆਂ ਵਿੱਚ ਬੱਦਲੀ ਖੰਭ ਫੜਫੜਾਏ। ਹਰੇ ਪੱਤਿਆਂ 'ਚੋਂ ਆਵਾਜ਼ ਆਈ, ਘੁੱਗੂ ਘੂੰ, ਘੁੱਗੂ ਘੂੰ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।